ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਸਵਾਗਤ ਕਰਦੇ ਹਾਂ ਸਾਰੇ ਵੀਰਾਂ ਦਾ ਆਪਣੇ YouTube channel Dhuri car ਬਾਜ਼ਾਰ ਤੇ। ਅੱਜ ਇੱਕ ਵਾਰੀ ਫਿਰ ਭਰਾਵਾਂ ਵਾਸਤੇ ਆਪਾਂ ਲੈ ਕੇ ਆ ਗਏ ਅੱਜ Honda Amaze car, ਬਹੁਤ ਸੋਹਣੀ ਕਾਰ, 2017 ਮਾਡਲ, CNG। ਉਸ ਤੋਂ ਬਾਅਦ ਬਈ ਪਤਾ ਕਰ ਲਓ ਨੋਟ।
Dhuri car Bazaar, opposite smart point, TVS ਦੀ ਏਜੰਸੀ, MK bypass road, ਸ਼ਹਿਰ, ਲੋਕੇਸ਼ਨ ਧੂਰੀ।
ਇਹ ਹੈ ਜੀ Honda CNG 2017 model, Punjab number. ਵਧੀਆ ਕਾਰ ਆ ਵੀਰੇ, 30 ਤੋਂ 32 ਦੀ ਗੱਡੀ ਦੀ Average ਆ। 2 ਤੋਂ 2.5 ਪੀਸ ਸਾਰੀ ਗੱਡੀ 'ਚ ਪੇਂਟ ਨੇ। ਆਟੋ ਕਲਾਈਮੇਟ ਏਸੀ। ਵਿੱਚੋਂ ਆਪਾਂ ਮਾੜੀ ਜਿਹੀ ਗੱਡੀ ਦੀ ਨਿਗਾਹ ਮਰਾ ਦਿੰਦੇ ਆ। ਪਾਵਰ ਵਿੰਡੋ, ਪਾਵਰ ਸਟੀਅਰਿੰਗ, 30 ਤੋਂ 32 ਦੀ ਗੱਡੀ ਦੀ Average ਆ ਜੀ। ਸੋਹਣੀ ਕਾਰ ਆ ਵੀਰੇ। ਜਿਹਦੇ ਕਿਸੇ ਵੀਰ ਦਾ ਬਜਟ ਘੱਟ ਆ ਤਾਂ ਉਹਨਾਂ ਵਾਸਤੇ Average ਵਾਲੀ ਕਾਰ ਆਪਾਂ ਅੱਜ ਲੈ ਕੇ ਆ ਗਏ ਹਾਂ ਧੂਰੀ ਕਾਰ ਬਾਜ਼ਾਰ, ਧੂਰੀ ਸ਼ਹਿਰ ਵਿੱਚ। ਨਿਗਾਹ ਮਾਰ ਲਓ ਜੀ, ਪੰਜਾਬ ਦਾ ਨੰਬਰ, ਸੈਕੰਡ ਓਨਰ, ਕਿਸੇ ਪਾਸਿਓਂ ਵੀ ਐਕਸੀਡੈਂਟ ਨਹੀਂ, ਕਿਸੇ ਪਾਸਿਓਂ ਵੀ ਲੱਗੀ ਵੱਜੀ ਨਹੀਂ। ਟਾਇਰ ਤਕਰੀਬਨ 30 ਤੋਂ 40% ਨੇ। ਕਨੈਕਟਰ ਸਾਈਡ ਤੋਂ ਵੀ ਮਾੜੀ ਜੀ ਇੱਕ ਵਾਰੀ ਨਿਗਾਹ ਮਾਰ ਲਓ ਗੱਡੀ। 2.25 ਤੋਂ 2.5 ਲੱਖ ਰੁਪਏ ਦਾ ਗੱਡੀ ਤੇ ਲੋਨ ਵੀ ਹੋ ਜੂ। ਕਿਸੇ ਪਾਸਿਓਂ, ਜਿਵੇਂ ਆਪਾਂ ਦੱਸਿਆ, ਕਿਸੇ ਪਾਸਿਓਂ ਲੱਗੀ ਵੱਜੀ ਨਹੀਂ, ਕਿਸੇ ਪਾਸਿਓਂ ਵੀ ਇਹ ਗੱਡੀ ਇਹ ਐਕਸੀਡੈਂਟ ਨਹੀਂ। ਲਓ ਜੀ, ਆਪਾਂ ਬੌਂਡ ਚੱਕ ਕੇ ਮਾੜੀ ਜੀ ਗੱਡੀ ਤੇ ਹੁੱਡੇ ਪਿੱਲਰਾਂ ਤੇ ਵੀ ਨਿਗਾਹ ਮਾਰਾ ਦਿੰਦੇ। ਲਓ ਜੀ, ਦੇਖ ਲਓ, ਕਿਸੇ ਪਾਸਿਓਂ ਵੀ ਲੱਗੀ ਵੱਜੀ ਨਹੀਂ, ਕਿਸੇ ਪਾਸਿਓਂ ਵੀ ਐਕਸੀਡੈਂਟ ਨਹੀਂ। ਹੁੱਡੇ ਪਿੱਲਰ ਦੀ ਬਿਲਕੁਲ ਸਾਫ਼, ਪਲੱਸ CNG ਕਾਰ, 30 ਤੋਂ 32 ਦੀ Average. ਇਹ ਗੱਲ ਕਰਦੇ ਆ ਵੀਰੇ ਹੁਣ ਆਪਾਂ ਲਾਸਟ ਦੇ ਗੱਡੀ ਦੇ ਰੇਟ ਦੀ। ਇਸ ਗੱਡੀ ਦਾ ਰੇਟ ਆਊਗਾ ਜੀ 3,25,000 ਰੁਪਇਆ, ਪੰਜਾਬ ਦਾ ਨੰਬਰ, 2.5 ਲੱਖ ਰੁਪਏ ਦਾ ਲੋਨ ਆਉਣਾ। ਸਿਰਫ ਤੁਹਾਡਾ 70 ਤੋਂ 75 ਹਜ਼ਾਰ ਹੀ ਪੈਣਾ, ਜ਼ਿਆਦਾ ਕੁਝ ਤੁਹਾਡਾ ਗੱਡੀ ਦੇ ਵਿੱਚ ਪੈਣਾ ਨਹੀਂ। ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਰੇ ਕਰ ਦਿਓ ਲਾਈਕ, ਕਰ ਦਿਓ ਸ਼ੇਅਰ। ਮਿਲਦੇ ਆ ਵੀਰੇ ਨੈਕਸਟ ਵੀਡੀਓ, ਤਦ ਤੱਕ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।